ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ 8, 9, 10 ਚ ਮੇਨ ਵੱਡੇ ਸਾਈਜ਼ ਲਵਾਏ ਆ। ਬਹੁਤ ਆਈਟਮ ਦੀ ਡਿਮਾਂਡ ਸੀ। ਸਿਰਫ 700 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਬੂਟ ਦੇ ਦੇਣਾ। ਬਹੁਤ ਸੋਹਣਾ ਬੂਟ, ਲਾਈਟ weight ਜਮਾਂ ਹੀ। ਕਲਰ ਮੰਗਾਏ ਆ ਦੋ, ਬਿਲਕੁਲ ਫਰੈਸ਼ ਮਾਲ ਬਾਕਸ ਦੇ ਪੈਕਿੰਗ ਦੇ ਵਿੱਚ ਆਇਆ, ਸਿਰਫ 700 ਦੀ ਰੇਂਜ 'ਚ। ਵੱਡੇ ਸਾਈਜ਼ਾਂ ਦੇ ਕਸਟਮਰ ਸਾਡੇ ਕੋਲ ਮੁੜਦੇ ਸੀਗੇ, ਆਨਲਾਈਨ ਅਵੇਲੇਬਲ ਹੈ। 9-10 ਸਾਈਜ਼ ਵੱਧ ਲਵਾਇਆ ਵਾ, ਹੋਲਸੇਲ ਚਾਹੀਦਾ ਹੋਲਸੇਲ ਮਿਲ ਜੂਗਾ। ਤੁਹਾਨੂੰ ਲੱਗਣਾ ਸਿਰਫ 700 ਰੁਪਏ ਦੀ ਰੇਂਜ ਦੇ ਵਿੱਚ shoes ਲੱਗਣਾ। 50 ਰੁਪਏ ਦੇ ਵਿੱਚ ਤੁਸੀਂ ਕਿਤੇ ਵੀ ਪੰਜਾਬ 'ਚ ਮੰਗਵਾ ਸਕਦੇ ਹੋ, 700 ਰੁਪਏ ਦੀ ਰੇਂਜ ਦੇ ਵਿੱਚ ਲੱਗਣਾ। ਇੱਕ ਇਹਦੇ ਵਿੱਚ ਹੋਰ ਮਾਡਲ ਆ ਰਿਹਾ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ, ਕਲੱਬ ਕੰਪਨੀ ਦਾ ਮਾਲ ਹੈ, 1000 ਰੁਪਏ ਦਾ ਬੂਟ ਲੱਗਣਾ। ਜਿਹੜੇ ਡੇਲੀ ਸਪੋਰਟਸ ਵੇਅਰ ਯੂਜ਼ ਕਰਦੇ ਹੋ, ਇੱਕ ਵਾਰੀ ਇਹਨੂੰ ਜ਼ਰੂਰ ਮੰਗਾ ਕੇ ਦੇਖਿਓ, ਚਾਹੇ ਕੋਈ ਰਨਿੰਗ ਕਰਦਾ ਹੈ ਜਾਂ ਫਿਰ ਕੋਈ ਸਪ੍ਰਿੰਟਾਂ ਵਗੈਰਾ ਕਰਦਾ, ਕਿਉਂਕਿ ਇਹਦੇ ਥੱਲੇ ਡਬਲ ਸੋਲ ਹੈ ਔਰ ਮੈਮਰੀ ਸੋਲ ਪਤਾਵਾ। ਸਾਈਜ਼ ਇਹਦੇ ਵਿੱਚ ਸਾਰੇ ਹੀ ਹੁੰਦੇ ਆ, 6, 7, 8, 9, 10। 1000 ਰੁਪਏ ਦਾ shoes ਡਬਲ ਸੋਲ ਦੇ ਵਿੱਚ ਅਸੀਂ ਲੈ ਕੇ ਆਏ ਆ। ਬਹੁਤ ਸੋਹਣਾ ਸੌਫਟ ਹੈ, ਵਾਸ਼ੇਬਲ ਹੈ, ਜਿਵੇਂ ਮਰਜ਼ੀ ਵਾਸ਼ ਕਰੀ ਜਾਇਓ। ਇਹ ਤੁਹਾਨੂੰ 1000 ਦੇ ਵਿੱਚ ਲੱਗਣਾ। 950 ਰੁਪਏ ਦੀ ਰੇਂਜ ਦੇ ਵਿੱਚ ਦੁਬਾਰਾ ਗਾਈਡ 10 ਅਸੀਂ ਅਵੇਲੇਬਲ ਕਰਵਾਤਾ। ਪ੍ਰੋਪਰ ਫਸਟ ਵਾਲੀ ਕੁਆਲਿਟੀ ਹੈ। 950 ਰੁਪਏ ਦੀ ਰੇਂਜ ਦੇ ਵਿੱਚ ਚਾਰ ਦੇ ਚਾਰੇ ਕਲਰ ਅਸੀਂ ਮੰਗਵਾ ਲਏ ਆ। 950 ਰੁਪਏ ਦੀ ਰੇਂਜ ਦੇ ਵਿੱਚ ਬੜਾ ਲਿਮਟਿਡ ਸਟਾਕ ਹੈ, ਕਿਉਂਕਿ ਇਹ ਕਲਰ ਮੈਚਿੰਗਾਂ ਬੜੀਆਂ ਘੱਟ ਬਣਾਉਂਦੀ ਹੈ ਕੰਪਨੀ। ਸੋ ਆਪਣੇ ਕੋਲ ਦੋ ਦੋ ਡੱਬੇ ਆਏ ਆ। ਆਹ ਫਿਟਿੰਗ ਦੇਖੋ ਕਿੰਨੀ ਸੋਹਣੀ ਹੈ, ਫਿਨਿਸ਼ਿੰਗ ਦੇਖੋ, ਸਾਰਾ ਮੇਡ ਇਨ ਕੋਰੀਅਨ ਮਾਲ ਹੈ। 950 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਅਸੀਂ ਗਾਈਡ 10 ਅਵੇਲੇਬਲ ਕਰਵਾ ਰਹੇ ਹਾਂ। ਮੈਮਰੀ ਸੋਲ ਪਤਾਵਾ, ਡਬਲ ਸੋਲ ਦਾ ਮਾਲ, ਬਲੈਕ ਵਾਈਟ ਵੀ ਆਲਸੋ ਇਹਦੇ ਵਿੱਚ ਅਵੇਲੇਬਲ ਕਰਵਾਤਾ। 950 ਦੀ ਰੇਂਜ ਦੇ ਵਿੱਚ ਇਦਾਂ ਦੀ ਕੁਆਲਿਟੀ।